ਬਹੁਤ ਸੋਹਣੀ ਕਾਟਨ ਭਾਈ ਪ੍ਰਿੰਟ ਵਾਲੀ, ਬਹੁਤ ਸੋਹਣੇ ਇਹਦੇ ਕਲਰ ਨੇ। ਪੂਰਾ ਸੌਫਟ ਨਰਮ ਮੁਲਾਇਮ ਕੱਪੜਾ, ਗਰਮੀ ਵਾਲਾ, ਜਿਵੇਂ ਹੁਣ ਗਰਮੀ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਹੈ। ਤੇ ਇਹਨਾਂ ਦੇ ਨਾਲ ਬਹੁਤ ਸੋਹਣੀਆਂ ਸਲਵਾਰਾਂ ਨੇ ਵਰਕ ਵਾਲੀਆਂ, ਇਸ ਤਰ੍ਹਾਂ ਦੀਆਂ ਇਹ ਸਲਵਾਰਾਂ ਆਉਣਗੀਆਂ ਇਹਨਾਂ ਨਾਲ, ਸਲਵਾਰਾਂ ਤੇ ਵਰਕ। ਇਹ ਮਹਿਰੂਨ ਕਲਰ ਦੀ ਹੈ ਇਹ ਸ਼ਰਟ ਤੇ ਇਹਦੇ ਵਿੱਚ ਹੀ ਮਹਿਰੂਨ ਕਲਰ ਦਾ ਕੰਟਰਾਸਟ ਮੈਚਿੰਗ ਕੀਤੀ ਹੋਈ ਨੇ। ਪੂਰੀ ਸੋਹਣੀ ਹਲਕੇ ਸੂਟ, ਜਿਵੇਂ ਆਪਾਂ ਕਹਿੰਦੇ ਗਰਮੀ 'ਚ ਪਾਉਣ ਵਾਲੀ ਹੈ ਨਾ ਆਈਟਮ, ਬਹੁਤ ਸੋਹਣੀ ਚੀਜ਼ ਹੈ। ਇਹ ਚੀਜ਼ਾਂ ਆਪਾਂ ਤੁਹਾਨੂੰ ਦੇਵਾਂਗੇ, ਇਹ 'ਚ ਰੰਗ ਡਿਜ਼ਾਈਨ ਬਹੁਤ ਆ ਜਾਣਗੇ। ਆਹ ਦੇਖੋ ਜੀ ਅਗਲਾ ਡਿਜ਼ਾਈਨ ਦੇਖੋ ਜੀ, ਲਵੈਂਡਰ ਕਲਰ, ਬਹੁਤ ਸੋਹਣੀ ਚੀਜ਼ ਹੈ। ਚੈੱਕ ਦਾ ਪ੍ਰਿੰਟ ਬਣਿਆ ਹੋਇਆ ਤੇ ਆਹ ਇਹਦੇ ਉੱਪਰ ਵਰਕ, ਇਹ ਸਲਵਾਰ ਦੇ ਉੱਪਰ ਵਰਕ। ਕੈਮਰਿਕ ਕਾਟਨ, ਬਹੁਤ ਸੌਫਟ ਕੱਪੜਾ ਜੀ, ਬਿਲਕੁਲ ਹੀ ਆਰਾਮਦਾਇਕ। ਇਸ ਤਰ੍ਹਾਂ ਦੀਆਂ ਸਲਵਾਰਾਂ। ਅਗਲਾ ਕਲਰ ਦੇਖੋ ਤੁਸੀਂ, ਬਲੈਕ ਦੇ ਨਾਲ ਪਿੰਕ ਮੈਚਿੰਗ ਆ। ਇਹ ਬਹੁਤ ਸੋਹਣੀ ਚੀਜ਼ਾਂ ਨੇ, ਬਹੁਤ ਟ੍ਰੈਂਡਿੰਗ ਦੇ ਵਿੱਚ ਭਾਈ ਇਹ ਸੂਟ ਚੱਲ ਰਹੇ ਨੇ ਇਸ ਟਾਈਮ ਫੁੱਲ, ਸਭ ਤੋਂ ਟ੍ਰੈਂਡਿੰਗ। ਆਪਣੇ ਕੋਲ ਤੀਸਰੀ ਚੌਥੀ ਵਾਰੀ ਇਹ ਸਟਾਕ ਆਇਆ ਨਵਾਂ। ਦੇਖੋ ਆਹ ਸਲਵਾਰਾਂ ਆ ਗਈਆਂ, ਸਲਵਾਰਾਂ ਤੇ ਵਰਕ ਇਸ ਤਰ੍ਹਾਂ ਦਾ। ਪੂਰੀਆਂ ਸੋਹਣੀਆਂ ਚੀਜ਼ਾਂ ਆਉਣਗੀਆਂ ਭਾਈ, ਦੇਖੀ ਚੱਲੋ। ਜਿਨ੍ਹਾਂ ਨੇ ਆਨਲਾਈਨ ਮੰਗਵਾਉਣੇ ਆ, ਉਹ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਤੇ ਅਗਲੇ ਡਿਜ਼ਾਈਨ ਦੇਖੋ ਜੀ, ਡਿਜ਼ਾਈਨਿੰਗ ਦੇਖੋ ਤੁਸੀਂ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਆਪਣੀ ਡਿਜ਼ਾਈਨਿੰਗ ਤੇ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ ਭਾਈ, ਉਸੇ ਕਰਕੇ ਜਾਣਿਆ ਜਾਂਦਾ ਆਪਣਾ KHALSA CLOTH HOUSE, ਪਿੰਡ ਖਡਿਆਲ। ਇਹ ਦੇਖੋ ਜੀ, ਇਹ ਸਲਵਾਰ ਦੇ ਉੱਪਰ ਵਰਕ ਆ ਗਿਆ। ਸਾਰੀਆਂ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਨੇ, ਰੇਟ ਬਹੁਤ ਹੀ ਜੈਨੂਅਨ ਨੇ ਇਹਨਾਂ ਚੀਜ਼ਾਂ ਸਾਰੀਆਂ ਦੇ। ਰੰਗ ਡਿਜ਼ਾਈਨ ਇਹਦੇ ਵਿੱਚ ਆਪਾਂ ਤੁਹਾਨੂੰ ਵੈਸੇ ਨਿਗਾਹ ਕਰਵਾ ਦਿੰਦੇ ਆ। ਜਿਵੇਂ ਆਹ ਦੇਖੋ ਜੀ, ਵਾਈਟ ਦੇ ਨਾਲ ਆ ਗਿਆ ਪਿੰਕ ਦੀ ਮੈਚਿੰਗ, ਠੀਕ ਹੈ। ਇਸ ਤਰ੍ਹਾਂ ਦੇ ਕਲਰ, ਗ੍ਰੀਨ ਦੇ ਨਾਲ ਵਾਈਟ ਦੀ, ਮਸਟਰਡ ਦੇ ਨਾਲ ਆ ਗਈ। ਦੇਖੋ ਡਿਜ਼ਾਈਨ ਕਿੰਨਾ ਸੋਹਣਾ ਬਣਿਆ ਹੋਇਆ, ਮਸਟਰਡ ਸਲਵਾਰ, ਇਹ ਪ੍ਰਿੰਟ ਵਾਲੀ ਕਮੀਜ਼। ਵੈਸੇ ਤੁਸੀਂ ਬਹੁਤ ਸੋਹਣੀਆਂ ਚੀਜ਼ਾਂ ਨੇ ਇਹ, ਜਿਵੇਂ ਮਰਜ਼ੀ ਇਹਨਾਂ ਨੂੰ ਵਰਤ ਸਕਦੇ ਹੋ। ਤੇ ਬੁਟੀਕ ਟਾਈਪ ਸੂਟ ਨੇ ਇਹ, ਘਰੇ ਹੀ ਪਾਓ। ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਇਹਦੇ ਵਿੱਚ, ਰੈੱਡ ਦੇ ਨਾਲ ਮੈਚਿੰਗ ਆ ਗਈ ਜੀ, ਤੇ ਅਗਲੀ ਪਿੰਕ ਦੇ ਨਾਲ ਫੇਰ ਆ ਗਈ ਇਹ, ਇਹਦੇ ਵਿੱਚ ਹੀ ਕਲਰ ਹੋਰ ਆ ਗਿਆ ਇਹ। ਅਗਲਾ ਦੇਖੋ, ਫਿਰੋਜ਼ੀ ਦੇ ਨਾਲ ਪਿੰਕ ਕਲਰ, ਵਾਈਟ, ਬਹੁਤ ਸੋਹਣਾ ਡਿਜ਼ਾਈਨ ਫਲਾਵਰ ਦਾ ਬਣਿਆ ਹੋਇਆ ਤੇ ਸਲਵਾਰ ਦਾ ਡਿਜ਼ਾਈਨ ਵੀ ਬਹੁਤ ਘੈਂਟ।
ਇਸ ਤੋਂ ਅਗਲਾ ਆਊਗਾ ਜੀ ਬਲੈਕ। ਇਹ ਦੇਖੋ, ਬਲੈਕ ਦੇ ਨਾਲ ਛੋਟੀ ਛੋਟੀ ਬੂਟੀ ਦੇ ਵਿੱਚ ਬਹੁਤ ਸੋਹਣਾ ਸੂਟ ਹੈ ਇਹ ਵੀ। ਪਿਓਰ ਕੈਮਰਿਕ, ਪੂਰਾ ਸੌਫਟ ਗਰਮੀ ਵਾਲਾ ਕੱਪੜਾ। ਆ ਦੇਖੋ, ਮਸਟਰਡ ਦੇ ਨਾਲ ਆ ਗਿਆ ਇਹ ਪ੍ਰਿੰਟ, ਬਹੁਤ ਸੋਹਣਾ। ਤੀਸਰੀ ਵਾਰੀ ਇਹ ਮਾਲ ਆਪਾਂ ਨੇ ਮੰਗਵਾਇਆ, ਬਹੁਤ ਡਿਮਾਂਡ ਹੈ ਇਸ ਚੀਜ਼ ਦੀ। ਆ ਕੇ ਵੀ ਤੁਸੀਂ ਖਰੀਦ ਸਕਦੇ ਹੋ ਤੇ ਆਪਾਂ ਨੂੰ ਆਨਲਾਈਨ ਬੈਠੇ ਵੀ ਆਰਡਰ ਕਰ ਸਕਦੇ ਹੋ। ਦੇਖੋ ਜੀ, ਬਹੁਤ ਸੋਹਣੀਆਂ ਆਈਟਮਾਂ ਨੇ ਭਾਈ। ਆ ਦੇਖੋ, ਰੰਗ ਡਿਜ਼ਾਈਨ ਹੋਰ ਬਹੁਤ ਨੇ। ਆ ਬਿਲਕੁਲ ਬਲੈਕ ਦੇ ਨਾਲ ਆ ਗਿਆ। ਦੇਖੋ, ਇਹ ਸਲਵਾਰ, ਇਹ ਸ਼ਰਟ ਤੇ ਆ ਦੇਖੋ, ਆਫ ਵਾਈਟ ਇਹ ਸਲਵਾਰ ਹੈ ਤੇ ਇਹ ਆ ਗਿਆ ਆਪਣਾ ਮਸਟਰਡ ਕਲਰ, ਬਹੁਤ ਸੋਹਣੀ ਚੀਜ਼ ਹੈ। ਅਗਲਾ ਦੇਖੋ, ਚੈੱਕ ਦੇ ਉੱਪਰ ਵਾਈਟ ਦੇ ਨਾਲ ਫਰੋਜੀ ਸਲਵਾਰ, ਬਹੁਤ ਘੈਂਟ ਚੀਜ਼ ਹੈ। ਜਲਦੀ ਜਲਦੀ ਤੁਸੀਂ ਇਹਨਾਂ ਨੂੰ ਆਪਣੇ ਆਰਡਰ ਕਰ ਸਕਦੇ ਹੋ। ਦੇਖੋ, ਪਿੰਕ ਦੇ ਨਾਲ ਆ ਗਿਆ ਜੀ ਇਹਦਾ। ਬਹੁਤ ਸੋਹਣੀਆਂ ਚੀਜ਼ਾਂ ਨੇ। ਡਿਜ਼ਾਈਨ ਇਹਦੇ ਵਿੱਚ ਬਹੁਤ ਜ਼ਿਆਦਾ ਮਿਲ ਜਾਣਗੇ, ਕਿਉਂਕਿ ਵੀਡੀਓ ਦੇ ਵਿੱਚ ਪੂਰੇ ਦਿਖਾ ਦਿੰਦੇ, ਵੀਡੀਓ ਜ਼ਿਆਦਾ ਲੰਬੀ ਚੱਲ ਜਾਂਦੀ ਹੈ। ਸੋ ਆਓ ਤੇ ਮੌਕੇ ਦਾ ਲਾਭ ਉਠਾਓ। ਆਨਲਾਈਨ ਆਰਡਰ ਕਰਨੇ ਆ ਤਾਂ ਵੀ ਸਾਡੇ ਨਾਲ WhatsApp ਤੇ ਕੰਟੈਕਟ ਕਰੋ ਜੀ।